ਤੁਹਾਡੇ ਪੁੱਤ ਧੀਆਂ ਜੇ ਕੈਨੇਡਾ ਦੇ ਵਿੱਚ ਜਾਂ ਕਿਸੇ ਵੀ ਹੋਰ ਦੇਸ਼ ਦੇ ਵਿੱਚ ਗਏ ਆ ਤੇ ਤੁਸੀਂ ਇੱਥੇ ਆ ਤਾਂ ਵੀ ਠੱਗੇ ਜਾ ਸਕਦੇ ਆ। ਜਿਵੇਂ ਕਿ ਜਲੰਧਰ ਦੇ 13 ਮਾਪੇ ਠੱਗੇ ਗਏ ਆ ਪਿਛਲੇ ਸਾਲ, ਯਾਨੀ ਕਿ 2025 ਦੇ ਵਿੱਚ। ਇਹ ਗੱਲ ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਸ਼ਿਕਾਇਤ ਦੇ ਰੂਪ ਦੇ ਵਿੱਚ ਸਾਹਮਣੇ ਆਈ ਆ। ਮਾਪਿਆਂ ਨੇ ਸ਼ਿਕਾਇਤਾਂ ਦਰਜ ਕਰਵਾਈਆਂ ਕਿ ਸਾਡੀ ਧੀ ਜਾਂ ਪੁੱਤ ਕੈਨੇਡਾ ਦੇ ਫਲਾਣੇ ਸ਼ਹਿਰ ਦੇ ਵਿੱਚ, ਕੈਨੇਡਾ ਦੇ ਫਲਾਣੇ ਸ਼ਹਿਰ ਦੇ ਫਲਾਣੇ ਕੰਮ ਦੇ ਵਿੱਚ ਲੱਗੇ ਹੋਏ ਆ, ਫਲਾਣੇ ਕਾਲਜ ਦੇ ਵਿੱਚ ਪੜ੍ਹਦੇ ਆ, ਉਹ ਵਰਕ ਪਰਮਿਟ ਤੇ ਆ, ਉਹਨਾਂ ਨੂੰ PR ਮਿਲ ਗਈ ਆ, ਉਹ ਸਟੱਡੀ ਵੀਜ਼ੇ ਤੇ, ਜਿਵੇਂ ਵੀ ਆ। ਪਰ ਅਚਾਨਕ ਤੁਹਾਨੂੰ ਫੋਨ ਦੀ ਟੱਲੀ ਖੜਕਦੀ, ਤੁਹਾਨੂੰ ਫੋਨ ਆਉਂਦਾ, ਇਹ ਗੱਲ ਕਹੀ ਜਾਂਦੀ ਕਿ ਤੁਹਾਡਾ ਪੁੱਤ ਲੰਘੇ ਕੱਲ੍ਹ ਲੜਾਈ ਦੇ ਵਿੱਚ ਫੜਿਆ ਗਿਆ, ਤੁਹਾਡਾ ਪੁੱਤ ਲੰਘੇ ਕੱਲ੍ਹ ਡਰੱਗ ਦਾ ਕਾਰੋਬਾਰ ਕਰਦਾ ਫੜਿਆ ਗਿਆ, ਤੁਹਾਡਾ ਪੁੱਤ ਲੰਘੇ ਕੱਲ੍ਹ ਗਲਤ ਕੰਮ ਕਰਦਾ ਫੜਿਆ ਗਿਆ ਤੇ ਉਹਨੂੰ ਪੁਲਿਸ ਨੇ ਫੜ ਲਿਆ ਤੇ ਜੇਕਰ ਤੁਸੀਂ ਚਾਹੁੰਦੇ ਹੋ ਉਹਦੀ ਜ਼ਮਾਨਤ ਹੋਵੇ ਤਾਂ 5 ਲੱਖ ਰੁਪਈਆ ਖਾਤੇ ਦੇ ਵਿੱਚ ਪਾ ਦਿਓ। ਉਧਰਲੇ ਪਾਸੇ ਦਿਨ ਹੁੰਦਾ, ਤੁਹਾਡੇ ਵਾਲੇ ਪਾਸੇ ਰਾਤ ਹੁੰਦੀ, ਆਪਣੇ ਵਾਲੇ ਪਾਸੇ, ਇਧਰਲੇ ਪਾਸੇ ਰਾਤ ਹੁੰਦਾ, ਉਧਰਲੇ ਪਾਸੇ ਦਿਨ ਹੁੰਦੀ ਆ। ਤੇ ਆਮ ਤੌਰ ਦੇ ਉੱਤੇ ਜਦੋਂ ਇਧਰਲੇ ਪਾਸੇ ਦਿਨ ਹੋਵੇ ਤੇ ਉਸ ਵੇਲੇ ਤੁਹਾਨੂੰ ਫੋਨ ਆਉਂਦਾ, ਅਨਨੋਨ ਨੰਬਰ ਤੋਂ ਫੋਨ ਆਉਂਦਾ ਤੇ ਫਿਰ ਤੁਸੀਂ ਘਬਰਾ ਜਾਂਦੇ ਵੀ ਹੈਂ, ਮੇਰਾ ਧੀ ਜਾਂ ਮੇਰਾ ਪੁੱਤ ਇਸ ਤਰੀਕੇ ਨਾਲ ਕਸੂਤਾ ਫਸ ਗਿਆ। ਫਿਰ ਤੁਸੀਂ ਚਾਹੁੰਦੇ ਆ ਜੀ ਕਿ ਇਸ ਮਾਮਲੇ ਨੂੰ ਅਸੀਂ ਕਲੀਅਰ ਕਰੀਏ। ਤੁਸੀਂ ਫੋਨ ਕਰਦੇ ਆਪਦੇ ਧੀ ਜਾਂ ਪੁੱਤ ਨੂੰ, ਉਹ ਸੁੱਤੇ ਪਏ ਉਸ ਵੇਲੇ, ਇੱਧਰ ਦਿਨ ਆ, ਉਧਰ ਰਾਤ ਆ। ਜਦੋਂ ਉਹਨਾਂ ਨੇ ਸੁੱਤੇ ਹੋਣ ਕਰਕੇ ਫੋਨ ਨਹੀਂ ਚੁੱਕਿਆ ਤੇ ਫਿਰ ਤੁਹਾਡਾ ਫਿਕਰ ਹੋਰ ਵੱਧ ਜਾਂਦਾ, ਤੁਸੀਂ ਘਬਰਾ ਜਾਂਦੇ ਆ। ਘਬਰਾ ਕੇ ਤੁਸੀਂ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾ ਬਹਿੰਦੇ ਆ ਤੇ ਜਿਹਦੇ ਕਰਕੇ ਉਹ ਆਪਦੇ ਮਕਸਦ ਦੇ ਵਿੱਚ ਸਫਲ ਆ। ਜਦੋਂ 2, 3, 4, 5 ਘੰਟਿਆਂ ਬਾਅਦ ਤੁਹਾਡੇ ਬੱਚੇ ਉੱਠਦੇ ਆ, ਉਹ ਤੁਹਾਨੂੰ ਮੋੜਵੀਂ ਕਾਲ ਕਰਦੇ, ਬੈਕ ਕਾਲ ਕਰਦੇ ਆ, ਤੁਹਾਨੂੰ ਕਹਿੰਦੇ ਵੀ ਅਸੀਂ ਤਾਂ ਸੁੱਤੇ ਪਏ ਸੀ। ਤੁਸੀਂ ਉਹਨਾਂ ਨੂੰ ਕਹਿੰਦੇ ਵੀ ਤੇਰੇ ਨਾਂ ਦੇ ਉੱਤੇ ਇਵੇਂ ਫੋਨ ਆਇਆ ਸੀ। ਉਹ ਕਹਿੰਦੇ ਵੀ ਸਾਨੂੰ ਤੇ ਇਸ ਗੱਲ ਬਾਰੇ ਪਤਾ ਹੀ ਨਹੀਂ, ਅਸੀਂ ਸੁੱਤੇ ਪਏ ਸੀਗੇ, ਜੌਬ ਤੋਂ ਆਏ ਆ, ਸ਼ਿਫਟ ਲਾ ਕੇ ਆਏ ਆ, ਪੜ੍ਹ ਕੇ ਆਏ ਆ, ਫਲਾਣੀ ਥਾਂ ਤੋਂ ਆਏ ਆ। ਤੇ ਫਿਰ ਤੁਹਾਡੇ ਹੱਥ ਪੱਲੇ ਕੁਝ ਨਹੀਂ ਰਹਿੰਦਾਗਾ। ਇੱਕ ਮਾਂ ਨੇ ਇਹ ਗੱਲ ਕਹੀ ਆ ਆਪਣੀ ਸ਼ਿਕਾਇਤ ਦੇ ਵਿੱਚ ਕਿ ਮੇਰੀ ਧੀ ਨੂੰ ਗਿਆਂ ਨੂੰ ਉੱਥੇ 3 ਸਾਲ ਹੋ ਗਏ ਆ, ਅਚਾਨਕ ਫੋਨ ਆਉਂਦਾ ਸਵੇਰ ਦੇ ਵੇਲੇ, ਇਹ ਗੱਲ ਕਹੀ ਜਾਂਦੀ ਵੀ ਤੁਹਾਡੀ ਧੀ ਆ ਜਿਹੜੀ ਉਹ ਫਲਾਣੇ ਕੰਮ ਦੇ ਵਿੱਚ, ਫਲਾਣੇ ਮਾਮਲੇ ਦੇ ਵਿੱਚ ਉਹਦੇ ਤੇ ਚਾਰਜ ਲੱਗਾ, ਇਸ ਕਰਕੇ ਜੇਕਰ ਤੁਸੀਂ ਚਾਹੁੰਦੇ ਆ ਕਿ ਭਾਈ ਉਹਦੀ ਗ੍ਰਿਫਤਾਰੀ ਤੋਂ ਬਾਅਦ ਜੇਲ੍ਹ ਨਾ ਜਾਣਾ ਪਵੇ ਤੇ ਫਿਰ ਭਾਈ 5 ਲੱਖ ਰੁਪਈਆ ਖਾਤੇ ਦੇ ਵਿੱਚ ਪਾਉਣਾ ਪੈਣਾ। ਉਹ ਥੋੜ੍ਹੀ ਜਿਹੀ ਪੁੱਛਗਿੱਛ ਕਰਦੀ ਆ, ਮਾਂ ਘਬਰਾ ਜਾਂਦੀ ਆ। ਇਹ ਗੱਲ ਕਹੀ ਜਾਂਦੀ ਕਿ ਭਾਈ ਜੇ ਨਹੀਂ ਯਕੀਨ ਤੇ ਆ ਲੈ ਉਹਦੇ ਨਾਲ ਗੱਲ ਕਰ ਲਓ, ਤੇ ਅੱਗੋਂ ਉਹ ਕੁੜੀ ਰੋਣ ਲੱਗ ਪੈਂਦੀ ਆ। ਉਹ ਰੋ ਰੋ ਕੇ ਦੱਸਦੀ ਹੈ ਕਿ ਮੰਮੀ ਮੈਨੂੰ ਬਚਾ ਲਓ, ਮੈਂ ਫਸ ਗਈ, ਮੈਂ ਕਸੂਤੀ ਫਸ ਗਈ, ਮੇਰੇ ਕੋਲੋਂ ਗਲਤੀ ਹੋ ਗਈ, ਜੇ ਤੁਸੀਂ ਇਹਨਾਂ ਨੂੰ ਪੈਸੇ ਨਾ ਭੇਜੇ ਤਾਂ ਫਿਰ ਮੈਂ ਲੁੱਟੀ ਜਾਊਂਗੀ, ਮੈਨੂੰ ਇਹ ਡਿਪੋਰਟ ਕਰ ਦੇਣਗੇ, ਮੈਨੂੰ ਜੇਲ੍ਹ ਦੇ ਵਿੱਚ ਰੱਖਣਗੇ, ਮੇਰਾ ਭਵਿੱਖ ਬਰਬਾਦ ਹੋ ਜਾਣਾ, ਮੇਰੀ ਪੜ੍ਹਾਈ ਬਰਬਾਦ ਹੋ ਜਾਣੀ ਆ। ਪਰ ਇਹ ਉਹ ਕੁੜੀ ਨਹੀਂ ਸੀ, ਕਿਉਂਕਿ ਜਦੋਂ ਕੋਈ ਰੋਂਦਾ, ਤੁਹਾਡੇ ਕੋਲੇ ਰੋਂਦਾ ਹੋਇਆ ਆਪਦੀ ਗੱਲ ਕਰਦਾ, ਮੰਨ ਲਓ ਵੀ ਮੈਂ ਆਪਦੇ ਫੋਨ ਤੋਂ ਤੁਹਾਡੇ ਨਾਲ ਗੱਲ ਕਰਾਵਾਂ ਕਿਸੇ ਦੀ, ਉਹ ਰੋ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਹੋਵੇ, ਤੇ ਆਮ ਤੌਰ ਦੇ ਉੱਤੇ 90% ਪਛਾਣ ਰੋਂਦੇ ਬੰਦੇ ਦੀ ਲੁਕ ਜਾਂਦੀ, ਪਤਾ ਨਹੀਂ ਲੱਗਦਾ ਵੀ ਮੇਰੇ ਵਾਲਾ ਰੋ ਰਿਹਾ ਜਾਂ ਕੋਈ ਹੋਰ ਰੋ ਰਿਹਾ।
ਉਸ ਤੋਂ ਬਾਅਦ ਮਾਂ ਡਰ ਗਈ ਤੇ ਮਾਂ ਨੇ ਫਿਰ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਪਾ ਦਿੱਤੇ। ਪਰ ਜਦੋਂ ਉਹਨੂੰ ਤੜਕੇ ਨੇ ਕੁੜੀ ਨੇ ਉੱਠ ਕੇ ਤੇ ਫ਼ੋਨ ਕੀਤਾ, ਉਹਨੇ ਇਹ ਗੱਲ ਕਹੀ ਆ ਵੀ ਭਾਈ ਮੈਂ ਤਾਂ ਰੋਈ ਨਹੀਂ, ਮੈਨੂੰ ਤਾਂ ਕਿਸੇ ਨੇ ਫੜਿਆ ਹੀ ਨਹੀਂ, ਮੇਰੀ ਤਾਂ ਤੁਹਾਡੀ ਰਾਤ ਗੱਲ ਹੋਈ ਹੀ ਨਹੀਂ। ਤੇ ਇਸ ਤਰੀਕੇ ਦੇ ਨਾਲ ਵੀ ਠੱਗ ਆਹ ਕੁਝ ਕਰਦੇ ਹਨ। ਇੱਕ ਬਾਪ ਨੇ ਗੱਲ ਕਹੀ ਆ ਕਿ ਸਾਡੇ ਕੋਲੋਂ 3 ਲੱਖ ਰੁਪਈਆ ਲੁੱਟ ਲਿਆ ਗਿਆ, 5 ਲੱਖ ਰੁਪਈਆ ਮੰਗਿਆ ਸੀ। ਸਾਨੂੰ ਇਹ ਗੱਲ ਕਹੀ ਗਈ ਵੀ ਭਾਈ ਤੁਹਾਡਾ ਪੁੱਤ ਡਰੱਗ ਦੇ ਮਾਮਲੇ ਦੇ ਵਿੱਚ ਫੜਿਆ ਗਿਆ, ਕਾਰਾਂ ਚੋਰੀ ਕਰਨ ਦੇ ਮਾਮਲੇ 'ਚ ਫੜਿਆ ਗਿਆ ਤੇ ਇਸ ਵੇਲੇ 8-10 ਜਣਿਆਂ ਦੇ ਵਿੱਚ ਇੱਕ ਤੁਹਾਡਾ ਪੁੱਤ ਵੀ ਆ। ਤੇ ਅਸੀਂ ਉਹਦਾ ਫ਼ੋਨ ਕੱਟ ਕੇ ਤੇ ਨਾਲ ਦੀ ਨਾਲ ਮੁੰਡੇ ਨੂੰ ਫ਼ੋਨ ਕੀਤਾ, ਮੁੰਡਾ ਸੁੱਤਾ ਪਿਆ ਸੀ ਤੇ ਸੁੱਤਾ ਹੋਣ ਕਰਕੇ ਉਹਨੇ ਫ਼ੋਨ ਨਹੀਂ ਚੱਕਿਆ ਤੇ ਅਸੀਂ ਫਿਰ ਘਬਰਾ ਕੇ ਉਹਦੇ ਖਾਤੇ 'ਚ ਪੈਸੇ ਪਾਤੇ ਫ਼ੋਨ ਕਰਨ ਵਾਲੇ ਦੇ, ਤੇ ਬਾਅਦ ਦੇ ਵਿੱਚ ਗੱਲ ਬਣੀ ਨਹੀਂ। ਬਾਅਦ ਦੇ ਵਿੱਚ ਉਹ ਗੱਲ ਸੱਚੀ ਨਹੀਂ ਸੀ ਤੇ ਇਹ ਝੂਠ ਨਿਕਲਿਆ ਤੇ ਗੱਲ ਜਿਹੜੀ ਉਹਦੀ ਸੀ ਬਣ ਗਈ ਤੇ ਪਰ ਸਾਡੇ ਕੋਲੋਂ ਪੈਸੇ ਲੁੱਟੇ ਗਏ ਆ। ਇੱਕ ਇੱਥੇ ਔਰਤ ਘਬਰਾਹਟ ਦੇ ਵਿੱਚ ਆਈ, ਉਹਨੂੰ ਜੀ 5 ਲੱਖ ਰੁਪਈਆ ਮੰਗਿਆ ਗਿਆ ਤੇ ਉਹ ਕਾਹਲੀ ਕਾਹਲੀ ਆ ਜਿਹੜੀ ਉਹ ਬੈਂਕ ਦੇ ਵਿੱਚ ਚਲੀ ਗਈ। ਉਹਨੇ 1 ਲੱਖ ਰੁਪਈਆ ਉਸ ਖਾਤੇ ਦੇ ਵਿੱਚ ਪਾਤਾ ਵੀ ਮੇਰੇ ਮੁੰਡੇ ਨੂੰ ਕੁਝ ਹੋ ਨਾ ਜਾਵੇ। ਪਰ ਉਹਦੀ ਘਬਰਾਹਟ ਨੂੰ ਦੇਖ ਕੇ ਬੈਂਕ ਦੇ ਮੈਨੇਜਰ ਨੇ ਪੁੱਛਿਆ ਵੀ ਗੱਲ ਕੀ ਆ? ਉਹਨੇ ਕਿਹਾ ਜੀ ਕਿ ਆਹ ਗੱਲ ਇਸ ਤਰੀਕੇ ਦੇ ਨਾਲ ਹੋਈ ਆ, ਮੇਰਾ ਮੁੰਡਾ ਜਿਹੜਾ ਉਹ ਕੈਨੇਡਾ ਦੇ ਫਲਾਣੇ ਸ਼ਹਿਰ ਦੇ ਵਿੱਚ ਆ, ਉਹਦੇ ਕੋਲੋਂ ਫਲਾਣਾ ਕੋਈ ਕ੍ਰਾਈਮ ਹੋ ਗਿਆ ਤੇ ਆਹ ਗੱਲ ਹੋ ਗਈ। ਪਰ ਮੈਨੇਜਰ ਨੇ ਸਿਆਣਪ ਵਰਤੀ, ਉਹਨੇ ਇਹ ਗੱਲ ਕਹੀ ਕਿ ਬਾਕੀ ਪੈਸੇ ਪਾਉਣ ਤੋਂ ਪਹਿਲਾਂ ਆਪਦੇ ਮੁੰਡੇ ਨਾਲ ਗੱਲ ਕਰ ਲਿਓ, ਤੁਸੀਂ 2, 4, 5 ਘੰਟੇ ਵੇਟ ਕਰ ਲਓ, ਬਾਅਦ ਦੇ ਵਿੱਚ ਪੈਸੇ ਪਾ ਲਿਓ। ਹਾਲੇ ਸਵੇਰ ਦੇ 11 ਵਜੇ ਆ, 5 ਵਜੇ ਤੱਕ ਪੈਸੇ ਤਾਂ ਆਪਾਂ ਜਦੋਂ ਮਰਜ਼ੀ ਪਾ ਦਿਆਂਗੇ, ਪਰ ਮੁੰਡੇ ਨੂੰ ਉੱਠ ਲੈਣ ਦਿਓ, ਗੱਲ ਕਰ ਲਓ। ਮੁੰਡੇ ਨੇ ਉੱਠ ਕੇ ਗੱਲ ਕੀਤੀ, ਗੱਲ ਵਿੱਚੋਂ ਕੋਈ ਹੈ ਹੀ ਨਹੀਂ ਸੀ। ਲੱਖ ਰੁਪਈਆ ਬਰਬਾਦ ਕਰਕੇ ਮਸਲਾ ਹੱਲ ਹੋ ਗਿਆ। ਕਹਿ ਦਈਏ ਵੀ ਲੱਖ ਰੁਪਈਆ ਬਰਬਾਦ ਕਰਕੇ ਹੀ ਕਹਾਣੀ ਦਾ ਪਤਾ ਲੱਗ ਗਿਆ। ਇਹ ਗੱਲ ਤਾਂ ਦੱਸ ਰਹੇ ਆ ਕਿ ਤੁਹਾਡੇ ਨਾਲ ਵੀ ਇਦਾਂ ਹੋ ਸਕਦਾ। ਇਹ ਤਾਂ ਚਲੋ ਕੱਲੇ ਜਲੰਧਰ ਸ਼ਹਿਰ ਦੀਆਂ 13 ਸ਼ਿਕਾਇਤਾਂ ਦਾ ਵੇਰਵਾ, ਪੂਰੇ ਪੰਜਾਬ ਦੇ ਵਿੱਚ ਕਈ ਸੌ ਸ਼ਿਕਾਇਤਾਂ ਇਹੋ ਜਿਹੀਆਂ ਥਾਣਿਆਂ ਦੇ ਵਿੱਚ ਜਾ ਰਹੀਆਂ ਤੇ ਕਈ ਸ਼ਿਕਾਇਤਾਂ ਨਹੀਂ ਵੀ ਜਾ ਰਹੀਆਂ। ਉਹਦਾ ਕਾਰਨ ਇਹ ਵੀ ਬੰਦਾ ਜਦੋਂ ਸਾਰਾ ਕੁਝ ਲੁੱਟ-ਪੁੱਟ ਬਹਿੰਦਾ ਜਾਂ ਕਹਿ ਦਈਏ ਵੀ ਲੱਖ ਰੁਪਈਆ, 5 ਲੱਖ, 10 ਲੱਖ, 20 ਲੱਖ ਜਿੰਨਾ ਵੀ ਦੇ ਬੈਠਾ, ਫਿਰ ਬੰਦਾ ਕਈ ਵਾਰੀ ਸੋਚਦਾ ਵੀ ਜੋ ਹੋ ਗਿਆ ਹੋ ਗਿਆ, ਮੈਂ ਹੁਣ ਜੇਕਰ ਬਾਹਰ ਗੱਲ ਕੱਢੂੰਗਾ ਤੇ ਫਿਰ ਆਂਢੀ ਗੁਆਂਢੀ ਵੀ ਹੱਸਣਗੇ, ਮੀਡੀਆ ਦੇ ਵਿੱਚ ਵੀ ਗੱਲ ਆ ਸਕਦੀ ਆ, ਰਿਸ਼ਤੇਦਾਰ ਵੀ ਟਕੋਰਾਂ ਕਰਨਗੇ। ਇਸ ਕਰਕੇ ਭਾਈ ਆਪਾਂ ਇਸ ਗੱਲ ਨੂੰ ਇੱਥੇ ਦੱਬ ਲੈਂਦੇ ਆ। ਕਹਿਣ ਦਾ ਭਾਵ ਇਹ ਜੀ ਕਿ ਜੇਕਰ ਤੁਸੀਂ ਆਪਦੇ ਧੀਆਂ ਪੁੱਤਾਂ ਨੂੰ ਜਾਂ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਬਾਹਰਲੇ ਮੁਲਕ ਦੇ ਵਿੱਚ ਭੇਜਿਆ, ਜਿੱਥੇ ਦਿਨ ਰਾਤ ਦਾ ਫਰਕ ਆ, ਜਿੱਥੇ ਕੁਝ ਘੰਟਿਆਂ ਦੇ ਲਈ ਤੁਹਾਡੀ ਗੱਲ ਨਹੀਂ ਹੋਣੀ, ਇਸ ਕਰਕੇ ਜੇ ਤੁਹਾਨੂੰ ਉਹਨਾਂ ਘੰਟਿਆਂ ਦੇ ਵਿੱਚ ਕੋਈ ਫ਼ੋਨ ਆਉਂਦਾ ਤਾਂ ਤੁਸੀਂ ਚੁਕੰਨੇ ਰਹਿਣਾ। ਜਿੰਨੀ ਦੇਰ ਤੱਕ ਤੁਸੀਂ ਆਪਦੇ ਧੀ ਪੁੱਤ ਦੇ ਨਾਲ, ਜਿੰਨੀ ਦੇਰ ਤੱਕ ਪਰਿਵਾਰਕ ਮੈਂਬਰ ਦੇ ਨਾਲ ਖੁਦ ਫ਼ੋਨ ਤੇ ਗੱਲ ਨਾ ਕਰ ਲਵੋ, ਜਦੋਂ ਤੁਹਾਨੂੰ ਯਕੀਨ ਆ ਗਿਆ ਵੀਡੀਓ ਕਾਲ ਕਰ ਲਵੋ, ਜਦੋਂ ਯਕੀਨ ਆ ਗਿਆ ਫਿਰ ਤਾਂ ਆਪਾਂ ਅਗਲਾ ਫੈਸਲਾ ਲੈਣਾ, ਆਪਦੇ ਧੀ ਪੁੱਤ ਦੀ ਖਾਤਰ ਖੜਦੇ ਆ, ਪਰ ਇਹ ਨਾ ਹੋਵੇ ਕਿ ਤੁਸੀਂ ਲੁੱਟੇ ਜਾਓ। ਇੱਕ ਹੋਰ ਗੱਲ ਕਹੀ ਹੈ ਮਾਹਰਾਂ ਨੇ ਕਿ ਆਪਦੇ ਧੀ ਪੁੱਤ ਨੂੰ ਇਹ ਗੱਲ ਕਹੋ ਵੀ ਜੇਕਰ ਤੁਸੀਂ ਕਿਤੇ ਚੱਲੇ ਆ, ਰਾਤ ਨੂੰ ਪਾਰਟੀ ਤੇ ਚੱਲੇ ਆ, ਜੇ ਤੁਸੀਂ ਕੁਝ ਘੰਟੇ ਫ਼ੋਨ ਨਹੀਂ ਚੁੱਕਣਾ, 20 ਘੰਟੇ, 10 ਘੰਟੇ, 5 ਘੰਟੇ, ਤਾਂ ਉਹ ਗੱਲ ਕਰਕੇ ਜਾਓ ਕਿ ਮੈਂ ਜੀ ਹੁਣ 10 ਘੰਟੇ ਫ਼ੋਨ ਚੱਕ ਨਹੀਂ ਸਕਣਾ, ਮੈਸੇਜ ਪਾ ਦਿਓ, WhatsApp ਤੇ ਮੈਸੇਜ ਪਾ ਦਿਓ। ਉਹਨਾਂ ਘੰਟਿਆਂ ਦੇ ਵਿੱਚ ਕੋਈ ਤੁਹਾਡੇ ਨਾਲ ਹੇਰਾ ਫੇਰੀ ਨਾ ਕਰ ਜੇ, ਕੋਈ ਠੱਗੀ ਨਾ ਮਾਰ ਜੇ। ਮਤਲਬ ਇਹ ਆ ਵੀ ਇਹੋ ਜਿਹੇ ਠੱਗ ਆ ਜਿਹੜੇ ਇਸ ਲੈਵਲ ਦੇ ਉੱਤੇ ਪਹੁੰਚੇ ਹੋਏ ਆ। ਤੇ ਪੰਜਾਬ ਦੇ ਵਿੱਚ ਹਰ ਸਾਲ ਕਈ ਸੌ ਕਰੋੜ ਰੁਪਈਆ ਲੁੱਟਿਆ ਜਾਂਦਾ ਸਾਈਬਰ ਠੱਗੀਆਂ ਦੇ ਨਾਂ ਦੇ ਉੱਤੇ।
ਕਈ ਸੌ ਕਰੋੜ ਰੁਪਈਆ ਲੁੱਟਿਆ ਜਾਂਦਾ ਜੀ ਕਿ ਤੁਸੀਂ ਆਨਲਾਈਨ ਇਨਵੈਸਟਮੈਂਟ ਕਰ ਲਓ ਇਸ ਨਾਂ ਦੇ ਉੱਤੇ। ਡਿਜੀਟਲ ਅਰੈਸਟ ਕਰਕੇ ਕਈ ਸੌ ਕਰੋੜ ਰੁਪਈਆ ਲੁੱਟਿਆ ਜਾਂਦਾ ਹਰ ਸਾਲ ਕੱਲੇ ਪੰਜਾਬ ਦੇ ਵਿੱਚੋਂ, ਤੇ ਪੂਰੇ ਭਾਰਤ ਦੇ ਵਿੱਚੋਂ ਕਈ ਹਜ਼ਾਰ ਕਰੋੜ ਰੁਪਈਆ ਲੁੱਟਿਆ ਜਾਂਦਾ। ਇਸ ਕਰਕੇ ਤੁਸੀਂ ਕਿਤੇ ਵੀ ਜੇਕਰ ਕੋਈ ਮਾੜੀ ਮੋਟੀ ਵੀ ਗਲਤੀ ਕਰ ਗਏ ਜਾਂ ਕਾਹਲੀ ਕਰ ਗਏ ਤਾਂ ਫਿਰ ਤੁਹਾਡੇ ਪਿੜ ਪੱਲੇ ਕੁਝ ਨਹੀਂ ਰਹਿੰਦਾ। ਹੁਣ ਤਾਂ ਨਵੇਂ ਸਾਲ ਦੇ ਮੌਕੇ ਪੁਲਿਸ ਦੇ ਵੱਲੋਂ, ਪੰਜਾਬ ਦੀ ਪੁਲਿਸ ਦੇ ਵੱਲੋਂ ਸੁਨੇਹਾ ਜਾਰੀ ਕੀਤਾ ਗਿਆ ਵੀ ਜੇਕਰ ਤੁਹਾਨੂੰ ਕੋਈ ਹੈਪੀ ਨਿਊ ਈਅਰ ਵਾਲਾ ਲਿੰਕ ਆਉਂਦਾ, ਸੁਨੇਹਾ ਆਉਂਦਾ, ਤੇ ਉਹ ਅਨਨੋਨ ਨੰਬਰ ਤੋਂ ਆਉਂਦਾ, ਤੁਸੀਂ ਉਸ ਲਿੰਕ ਨੂੰ ਕਲਿੱਕ ਨਾ ਕਰੋ। ਹੋ ਸਕਦਾ ਇਹ ਮੋਬਾਈਲ ਹੈਕਰ ਹੋਣ, ਤੁਹਾਡਾ ਮੋਬਾਈਲ ਹੈਕ ਕਰ ਲੈਣ, ਤੁਹਾਡੇ ਮੋਬਾਈਲ ਵਿਚਲੀ ਸਾਰੀ ਜਾਣਕਾਰੀ ਉਹਨਾਂ ਕੋਲੇ ਚਲੀ ਗਈ ਆ। ਆਪਾਂ ਆਮ ਤੌਰ ਦੇ ਉੱਤੇ ਮੋਬਾਈਲ ਦੇ ਵਿੱਚ ਆਪਣੇ ATM ਦਾ, ਆਪਣੇ ਖਾਤੇ ਦਾ ਪਾਸਵਰਡ ਸਾਰਾ ਕੁਝ ਉਹਦੇ ਵਿੱਚ ਹੁੰਦਾ, ਕਿਤੇ ਇਹ ਨਾ ਹੋਵੇ ਕੋਈ ਟਰਾਂਸਫਰ ਇਦਾਂ ਕਰ ਲੈਣ ਪੈਸੇ। ਇਸ ਕਰਕੇ ਨਿੱਕੀ ਨਿੱਕੀ ਗੱਲ ਦੇ ਉੱਤੇ ਚੁਕੰਨੇ ਰਹਿਣ ਦੀ ਲੋੜ ਆ। ਤੁਹਾਨੂੰ ਅਚਾਨਕ ਫੋਨ ਦੇ ਉੱਤੇ ਸੁਨੇਹਾ ਆਉਂਦਾ ਕਿ ਤੁਹਾਡਾ ਈ ਚਲਾਨ ਹੋ ਗਿਆ, ਤੁਹਾਡਾ ਆਨਲਾਈਨ ਚਲਾਨ ਹੋਇਆ। ਜਦੋਂ ਕਿਸੇ ਦਾ ਸੱਚੀ ਮੁੱਚੀ ਆਨਲਾਈਨ ਚਲਾਨ ਹੋਇਆ ਹੁੰਦਾ ਤੇ ਉਹ ਜਦੋਂ ਤੁਸੀਂ ਕਲਿੱਕ ਕਰਦੇ ਆ, ਉਹ ਵਿਭਾਗ ਦਾ ਲਿੰਕ ਆਉਂਦਾ, ਵਿਭਾਗ ਦੀ ਵੈਬਸਾਈਟ ਤੋਂ ਆਉਂਦਾ। ਤੁਸੀਂ ਕਲਿੱਕ ਕਰਦੇ ਹੋ, ਉੱਥੇ ਲਿਖਿਆ ਹੁੰਦਾ ਜੀ ਕਿ ਫਲਾਣੀ ਥਾਂ ਦੇ ਉੱਤੇ ਤੁਸੀਂ ਟ੍ਰੈਫਿਕ ਨਿਯਮ ਦੀ ਉਲੰਘਣਾ ਕੀਤੀ ਆ, ਫਲਾਣਾ ਤੁਹਾਡਾ ਵਹੀਕਲ ਨੰਬਰ ਆ, ਤੁਸੀਂ ਮੋਟਰਸਾਈਕਲ ਤੇ ਸੀ, ਕਾਰ ਤੇ ਸੀ, ਥਾਰ ਤੇ ਸੀ, ਜੀਪ ਤੇ ਸੀ, ਤੇ ਤੁਹਾਡਾ ਇੰਨਾ ਚਲਾਨ ਬਣਦਾ। ਪਰ ਜਿਹੜਾ ਤੁਹਾਡੇ ਕੋਲੇ ਲਿੰਕ ਆਉਂਦਾ, ਆਮ ਤੌਰ ਤੇ ਮੇਰੇ ਕੋਲੇ ਵੀ ਆਇਆ, ਸ਼ਾਇਦ ਤੁਹਾਡੇ ਕੋਲੇ ਵੀ ਬਹੁਤ ਸਾਰਿਆਂ ਕੋਲੇ ਆਇਆ ਹੋਵੇ, ਉਹ ਇੱਕ ਪ੍ਰਾਈਵੇਟ ਨੰਬਰ ਤੋਂ ਆਉਂਦਾ। ਜਿਵੇਂ ਤੁਸੀਂ ਮੈਨੂੰ ਮੈਸੇਜ ਭੇਜੋ, ਮੈਂ ਤੁਹਾਨੂੰ ਭੇਜਾਂ, ਉਹਦੇ ਵਿੱਚ ਲਿਖਿਆ ਹੁੰਦਾ ਕਿ ਤੁਹਾਡਾ ਈ ਚਲਾਨ ਹੋ ਗਿਆ। ਤੁਸੀਂ ਕਲਿੱਕ ਕਰਦੇ ਹੋ, ਲਿਖਿਆ ਹੁੰਦਾ 3000 ਰੁਪਇਆ ਤੁਹਾਡਾ ਚਲਾਨ ਹੋਇਆ, 2000 ਹੋਇਆ। ਉਹਦੇ ਵਿੱਚ ਕੋਈ ਹੋਰ ਵੇਰਵਾ ਨਹੀਂ ਹੁੰਦਾ, ਨਾ ਤੁਹਾਡੇ ਵਹੀਕਲ ਦਾ ਨੰਬਰ, ਨਾ ਕਿਹੜੇ ਟਾਈਮ ਤੁਸੀਂ ਟ੍ਰੈਫਿਕ ਨਿਯਮ ਦੀ ਉਲੰਘਣਾ ਕੀਤੀ ਆ, ਨਾ ਤੁਸੀਂ ਕਿਹੜੇ ਵਹੀਕਲ ਦੇ ਉੱਤੇ ਸੀ, ਨਾ ਤੁਸੀਂ ਕਿਹੜੀ ਲੋਕੇਸ਼ਨ ਦੇ ਉੱਤੇ ਸੀ, ਕੁਝ ਨਹੀਂ ਹੁੰਦਾ। ਮਤਲਬ ਲੁੱਟਣ ਵਾਲੇ ਇਸ ਤਰੀਕੇ ਦੇ ਨਾਲ ਵੀ ਲੁੱਟੀ ਜਾਂਦੇ ਆ। ਜਿੱਥੇ ਤੁਸੀਂ ਅਣਗਹਿਲੀ ਵਰਤ ਲਈ ਜਾਂ ਜਿੱਥੇ ਤੁਸੀਂ ਘਬਰਾ ਗਏ, ਉਸ ਥਾਂ ਦੇ ਉੱਤੇ ਤੁਹਾਡਾ ਨੁਕਸਾਨ ਹੋ ਜਾਣਾ। ਤੇ ਇੱਕ ਜਾਣਕਾਰੀ ਪੰਜਾਬ ਦੇ ਪਾਣੀ ਦੇ ਬਾਰੇ ਵੀ ਸਾਂਝੀ ਕਰਨੀ ਬਣਦੀ ਆ। ਪੰਜਾਂ ਪਾਣੀਆਂ ਦੀ ਧਰਤੀ ਹੈ ਜਿਹੜੀ, ਉਹ ਇਸ ਵੇਲੇ ਕਿਹੜੇ ਹਾਲ ਨੂੰ ਪਹੁੰਚੀ ਹੋਈ ਆਪਾਂ ਜਾਣਦੇ ਆ। ਇੱਕ ਵੇਰਵਾ ਸਾਹਮਣੇ ਆਇਆ, ਇਸ ਸਰਵੇ ਦੇ ਵਿੱਚ ਪਤਾ ਲੱਗਾ ਜੀ ਪੰਜਾਬ ਦੇ ਪਾਣੀ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਇੰਨੀ ਵੱਧ ਗਈ ਆ ਕਿ 16 ਜ਼ਿਲ੍ਹਿਆਂ ਦਾ, 23 ਦੇ ਵਿੱਚੋਂ 16 ਜ਼ਿਲ੍ਹਿਆਂ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ, ਜਿਹੜਾ ਕਿ ਪੀਣ ਦੇ ਲਾਇਕ ਨਹੀਂ ਆ। ਇਹਦੇ 'ਚ ਪਤਾ ਲੱਗਾ ਜੀ ਕਿ ਹੌਲੀ ਹੌਲੀ ਪੰਜਾਬ ਦਾ ਪਾਣੀ ਆ ਜਿਹੜਾ ਉਹ ਜ਼ਹਿਰੀਲਾ ਬਣਦਾ ਜਾਂਦਾ। ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਆਈ ਆ, 16 ਜ਼ਿਲ੍ਹਿਆਂ ਦੇ ਗਰਾਊਂਡ ਵਾਟਰ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਜਿਹੜੀ ਉਹ ਨਿਰਧਾਰਤ ਮਿਆਰਾਂ ਤੋਂ ਉੱਤੇ ਪਾਈ ਗਈ ਆ। 16 ਜ਼ਿਲ੍ਹਿਆਂ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ। ਇਹ ਪਤਾ ਲੱਗਾ ਜੀ ਸੈਂਟਰਲ ਬੋਰਡ ਦੇ ਵੱਲੋਂ ਕਿਹਾ ਗਿਆ ਜੀ ਪੰਜਾਬ ਦੇ ਵਿੱਚ 62.5% ਸੈਂਪਲਾਂ ਦੇ ਵਿੱਚ ਯੂਰੇਨੀਅਮ ਮਿਆਰ ਤੋਂ ਵੱਧ ਪਾਇਆ ਗਿਆ। ਇਹ ਰਿਪੋਰਟ ਡਰਾਉਣੀ ਆ। WHO ਦੇ ਮੁਤਾਬਕ ਪਾਣੀ ਦੇ ਵਿੱਚ ਯੂਰੇਨੀਅਮ ਦੀ ਮਾਤਰਾ 30 ਪਾਰਟਸ ਪ੍ਰਤੀ ਬਿਲੀਅਨ ਤੱਕ ਹੋਵੇ ਤਾਂ ਪਾਣੀ ਪੀਣ ਯੋਗ ਹੁੰਦਾ, ਪਰ ਜੇ 30 ਦੀ ਥਾਂ ਦੇ ਉੱਤੇ ਪੰਜਾਬ ਦੇ ਵਿੱਚ 200 ਪਾਰਟਸ ਤੱਕ ਪਹੁੰਚ ਗਈ ਆ ਤੇ ਯੂਰੇਨੀਅਮ ਆ ਜਿਹੜਾ ਉਹ ਇਸ ਖਤਰਨਾਕ ਹੱਦ ਤੱਕ ਪਹੁੰਚ ਗਿਆ ਵੀ ਤੁਹਾਡੀ ਜ਼ਿੰਦਗੀ ਦੇ ਲਈ ਜਾਨਲੇਵਾ ਬਹੁਤ ਆ। ਅਗਲੀ ਗੱਲ ਇਹ ਜੀ, ਪੰਜਾਬ ਦੇ ਵਿੱਚ ਜਿਹੜੇ 16 ਜ਼ਿਲ੍ਹੇ ਆ, ਉਹਦੇ ਵਿੱਚ ਤਰਨਤਾਰਨ, ਪਟਿਆਲਾ, ਸੰਗਰੂਰ, ਮੋਗਾ, ਮਾਨਸਾ, ਬਰਨਾਲਾ, ਲੁਧਿਆਣਾ, ਜਲੰਧਰ, ਫਰੀਦਕੋਟ, ਕਪੂਰਥਲਾ, ਫਾਜ਼ਿਲਕਾ, ਮੁਕਤਸਰ ਸਾਹਿਬ, ਅੰਮ੍ਰਿਤਸਰ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹਿਆਂ ਦੇ ਵਿੱਚ ਯੂਰੇਨੀਅਮ ਮਿਲਾਵਟ ਦਾ ਪੱਧਰ ਕਾਫੀ ਉੱਚਾ ਦਰਜ ਕੀਤਾ ਗਿਆ। ਸੰਗਰੂਰ ਤੇ ਬਠਿੰਡੇ ਦੇ ਵਿੱਚ ਤਾਂ ਯੂਰੇਨੀਅਮ ਦੀ ਮਾਤਰਾ ਹੱਦੋਂ ਵੱਧ ਹੋਈ ਪਈ ਆ, ਜਿਹਦੇ ਕਰਕੇ ਇਹ ਪਾਣੀ ਜ਼ਿੰਦਗੀ ਦੇਣ ਦੀ ਥਾਂ ਦੇ ਉੱਤੇ ਜ਼ਿੰਦਗੀ ਖੋਹਣ ਦਾ ਕੰਮ ਵੀ ਕਰਨ ਲੱਗ ਪਿਆ। ਵੈਸੇ ਕਦੇ ਸੋਚ ਕੇ ਦੇਖੋ, ਇਹ ਕਿਸੇ ਨਾਲ ਜੇਕਰ ਗੱਲ ਕਰਨੀ ਹੋਵੇ, ਸਾਂਝੀ ਨਾ ਕਰਨੀ ਹੋਵੇ ਬਾਅਦ ਦੀ ਗੱਲ ਆ, ਪਰ ਕਦੇ ਸੋਚ ਕੇ ਦੇਖੋ ਵੀ ਪੰਜਾਬ ਦੇ ਕੋਲੇ ਇਸ ਵੇਲੇ ਹੈ ਕੀ ਕੀ ਆ। ਤੁਹਾਡਾ ਪਾਣੀ ਪੀਣ ਯੋਗ ਨਹੀਂ ਰਿਹਾ, ਇਹਦੇ 'ਚ ਯੂਰੇਨੀਅਮ ਆ, ਇਹਦੇ ਵਿੱਚ ਹੋਰ ਜ਼ਹਿਰੀਲੇ ਤੱਤ ਆ, ਇਹਦੇ ਵਿੱਚ ਇੰਨੇ ਕੁ ਕੈਮੀਕਲ ਆ ਵੀ ਜਿਹੜਾ ਤੁਸੀਂ ਪੀਓਗੇ ਤਾਂ ਨੁਕਸਾਨੇ ਜਾਂਦੇ ਆ। ਪੰਜਾਬ ਦੇ ਵਿੱਚ ਪੰਜ ਪਾਣੀਆਂ ਦੀ ਧਰਤੀ, ਪੰਜ ਤਰ੍ਹਾਂ ਦੇ ਪਾਣੀਆਂ ਦੀ ਧਰਤੀ ਬਣ ਗਈ ਹੁਣ, ਕਿਉਂਕਿ ਇੱਥੇ ਜੀ ਨਹਾਉਣ ਵਾਲਾ ਪਾਣੀ ਆ, ਸੀਵਰੇਜ ਦਾ ਪਾਣੀ ਆ, ਭਾਂਡੇ ਧੋਣ ਵਾਲਾ ਪਾਣੀ ਆ ਜੀ, ਆਰਓ ਵਾਲਾ ਪਾਣੀ ਤੇ ਇਹ ਬੋਤਲਬੰਦ ਪਾਣੀ, ਇਹ ਪੰਜ ਤਰ੍ਹਾਂ ਦਾ ਪਾਣੀ ਬਣ ਗਿਆ। ਜਿਹੜੀਆਂ ਤੁਸੀਂ ਖੁਰਾਕਾਂ ਖਾਂਦੇ ਜਾਂ ਮੈਂ ਖਾਂਦਾ, ਉਹਨਾਂ ਨੂੰ ਟੀਕੇ ਲਾ ਲਾ ਕੇ ਸਬਜ਼ੀਆਂ ਬਣਾਈਆਂ ਜਾਂਦੀਆਂ ਤੇ ਕੈਮੀਕਲ ਲਾ ਲਾ ਕੇ ਫਲ ਪਕਾਏ ਜਾਂਦੇ ਆ। ਜੋ ਅਸੀਂ ਸਪਰੇਆਂ ਕਰਦੇ ਹਾਂ ਫਸਲਾਂ ਦੇ ਉੱਤੇ ਵੀ ਝਾੜ ਵੱਧ ਹੋਵੇ, ਤੇ ਅਸੀਂ ਜਾਵਾਂਗੇ ਕਿਹੜੇ ਪਾਸੇ ਤੇ ਪਹੁੰਚ ਕਿਹੜੇ ਪਾਸੇ ਗਏ ਆ? ਜਿਹੜੀਆਂ ਅਸੀਂ ਦਵਾਈਆਂ ਖਾਂਦੇ ਆ ਵੀ ਭਾਈ ਅਸੀਂ ਤੰਦਰੁਸਤ ਹੋ ਜਾਈਏ, ਹੁਣ ਉਹ ਵੀ ਨਕਲੀ ਮਿਲਦੀਆਂ। ਜਿਹੜਾ ਦੁੱਧ ਪੀਂਦੇ ਆ, ਉਹ ਤੁਹਾਨੂੰ ਯੂਰੀਆ ਵਾਲਾ ਮਿਲਦਾ, ਉਹ ਕੈਮੀਕਲਾਂ ਵਾਲਾ ਮਿਲਦਾ। ਆਪਾਂ ਬਚਾਂਗੇ ਕਿਵੇਂ? ਸਵਾਲਾਂ ਦਾ ਸਵਾਲ ਇਹ ਆ। ਤੇ ਪੰਜਾਬ ਦੇ ਕੋਲੇ ਕੀ ਰਹਿ ਗਿਆ? ਧਾਰਮਿਕ ਲੜਾਈਆਂ, ਸਿਆਸੀ ਲੜਾਈਆਂ, ਗਵਾਈਆਂ ਪਿੱਛੇ ਲੜਾਈਆਂ, ਉਹਨੂੰ ਮਾੜਾ ਕਹਤਾ, ਉਹਨੂੰ ਮਾੜਾ ਕਹਤਾ। ਪੰਜਾਬ ਜਿਉਂਦਾ ਰਹੂਗਾ ਤਾਂ ਲੜੂਗਾ ਨਾ। ਤੇ ਨਿਪੁੰਸਕ ਹੋ ਰਿਹਾ ਇਸ ਵੇਲੇ ਪੰਜਾਬ। ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਜੋੜੇ ਆ, ਉਹ ਬੱਚਾ ਪੈਦਾ ਕਰਨ ਤੋਂ ਅਸਮਰੱਥ ਆ। ਪੀਜੀਆਈ ਦੀ ਰਿਪੋਰਟ ਇਹ ਗੱਲ ਕਹਿੰਦੀ ਆ ਕਿ ਪੰਜਾਬ ਦੇ ਵਿੱਚ ਹਾਲਾਤ ਮਾੜੇ ਹੋਈ ਜਾਂਦੇ ਆ। ਸ਼ੂਗਰ ਤੋਂ ਲੈ ਕੇ, ਕਾਲੇ ਪੀਲੀਏ ਤੋਂ ਲੈ ਕੇ, ਕੈਂਸਰ ਤੋਂ ਲੈ ਕੇ, ਕਿਡਨੀ ਦੇ ਰੋਗਾਂ ਤੋਂ ਲੈ ਕੇ, ਕਿਹੜੀ ਸਮੱਸਿਆ ਜਿਹੜੀ ਪੰਜਾਬੀਆਂ ਨੂੰ ਇਸ ਵੇਲੇ ਚਿੰਬੜੀ ਨਹੀਂ? ਪਰ ਪੰਜਾਬੀ ਇਸ ਮਸਲੇ ਦੇ ਵੱਲ ਸੁਚੇਤ ਨਹੀਂ ਹੁੰਦੇ। ਅਸੀਂ ਚਟਪਟੀਆਂ ਚੀਜ਼ਾਂ ਦੇ ਆਦੀ, ਅਸੀਂ ਉਹ ਪੀ ਲਿਆ, ਆਹ ਖਾ ਲਿਆ, ਇਹਦੇ ਆਦੀ, ਤੇ ਅਸੀਂ ਜ਼ਮੀਨੀ ਹਕੀਕਤ ਨਾਲੋਂ ਟੁੱਟੀ ਜਾਂਦੇ ਆ, ਆਪਦੀ ਸਿਹਤ ਨੂੰ ਆਪੇ ਹੀ ਬਰਬਾਦ ਕਰੀ ਜਾਂਦੇ ਆ। ਤੇ ਕਿੱਥੋਂ ਕਿੱਥੇ ਪਹੁੰਚ ਗਏ ਆ, ਕਦੇ ਸੋਚ ਕੇ ਦੇਖੋ।